ਜੋਗਿੰਦਰ ਸਿੰਘ ਸੰਘੇੜਾ ਦੇ ਪੰਜਾਬੀ ਨਾਵਲ ਨੂਰਾਂ ਦਾ ਅਗਲਾ ਭਾਗ 9 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਸੋ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਕਹਾਣੀਆਂ ਤੇ ਨਾਵਲਾਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਨਾਵਲ ਕਹਾਣੀਆਂ ਚੰਗੇ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝੇ ਕਰਿਆ ਕਰੋ ਜੀ। ਭਾਗ ਸ਼ੁਰੂ ਕਰਦੇ ਹਾਂ ਅਗਲਾ। ਤੈਨੂੰ ਕੋਈ ਚੱਜ ਦਾ ਕੰਮ ਨਹੀਂ ਮਿਲਿਆ ਕਰਨ ਲਈ? ਜਹਾਜ਼ਾਂ ਵਿੱਚ ਸਫ਼ਰ ਕਰਨ ਦੀ ਬਜਾਏ ਜ਼ਮੀਨ ਵਿੱਚ ਗਰਕਣ ਲੱਗ ਪਿਆ ਏਂ। ਤੂੰ ਹੁਣ ਨਿਆਣਾ ਤਾਂ ਨਹੀਂਗਾ ਜਿਹੜਾ ਤੈਨੂੰ ਹਰ ਗੱਲ ਲਈ ਸਮਝਾਉਣਾ ਪਿਆ ਕਰੂਗਾ, ਕੁਲਦੀਪ ਆਪਣੇ ਛੋਟੇ ਭਰਾ ਮਨਪ੍ਰੀਤ ਨੂੰ ਕਹਿ ਰਿਹਾ ਸੀਗਾ। ਮੈਥੋਂ ਹੁਣ ਕਿਹੜੀ ਗਲਤੀ ਹੋ ਗਈ ਹੈ ਵੀਰ ਜੀ? ਮਨਪ੍ਰੀਤ ਨੇ ਬੜੀ ਨਿਮਰਤਾ ਨਾਲ ਆਪਣੇ ਵੱਡੇ ਭਰਾ ਕੁਲਦੀਪ ਤੋਂ ਪੁੱਛਿਆ ਸੀਗਾ। ਓਏ, ਦੋ ਟਕੇ ਦੀ ਛੋਕਰੀ ਪਿੱਛੇ ਤੂੰ ਬਦਨਾਮ ਹੋਣ ਡਿਆ ਏਂ, ਨਾਲੇ ਬਾਪੂ ਦੀ ਮਿੱਟੀ ਪਲੀਤ ਕਰੀ ਜਾਂਦਾ ਏਂ। ਕੱਲ੍ਹ ਨੂੰ ਕਿਸੇ ਨੇ ਰਿਸ਼ਤੇਦਾਰਾਂ ਕੋਲ ਭਾਨੀ ਮਾਰ ਦਿੱਤੀ ਤਾਂ ਉਮਰ ਭਰ ਜਹਾਜ਼ ਵਿੱਚ ਬੈਠਣ ਲਈ ਤਰਸੇਂਗਾ। ਕੁਲਦੀਪ ਕ੍ਰੋਧ ਵਿੱਚ ਸੀਗਾ ਪਰ ਆਪੇ ਵਿੱਚ ਸੀਗਾ, ਛੋਟੇ ਭਰਾ ਨੂੰ ਵਰਜ ਰਿਹਾ ਸੀਗਾ। ਕਦੇ ਮੈਂ ਵੀ ਭਾਬੀ ਨੂੰ ਕੁਝ ਮੰਦਾ ਚੰਗਾ ਬੋਲਿਆ ਹਾਂ ਵੀਰ ਜੀ? ਮਨਪ੍ਰੀਤ ਪੁੱਛ ਰਿਹਾ ਸੀਗਾ। ਓਏ, ਉਹ ਗੁੱਜਰੀ ਤੇਰੀ ਵਹੁਟੀ ਹੋ ਗਈ ਏ, ਮੈਂ ਦੱਸਦਾ ਮਾਂ ਜੀ ਨੂੰ ਤੇਰੀਆਂ ਕਰਤੂਤਾਂ। ਉੱਧਰ ਕੁੜੀ ਕੈਨੇਡਾ ਵਿੱਚ ਚੌਲਾਂ ਦੀ ਮੁੱਠ ਭਰੀ ਤੈਨੂੰ ਉਡੀਕਦੀ ਪਈ ਏ ਤੇ ਤੂੰ ਉਹੀ ਕੰਮ ਕਰ ਰਿਹਾ ਏ ਜਿਹੜਾ ਕਦੇ ਸੁਪਨੇ ਵਿੱਚ ਚਿੱਤ ਚੇਤੇ ਵੀ ਨਹੀਂ ਸੀ ਆਇਆਗਾ। ਜੇ ਇਹੀ ਗੰਦ ਘੋਲਣਾ ਏ ਤਾਂ ਮਾਮਾ ਜੀ ਹੁਣਾਂ ਨੂੰ ਚਿੱਠੀ ਲਿਖ ਦੇ ਆਪਣੇ ਹੱਥੀਂ, ਜਿਹੜਾ ਤੇਰੇ ਵਿਆਹ ਦੇ ਦਿਨ ਬੰਨ੍ਹਦਾ ਫਿਰਦਾ ਆ। ਕੁਲਦੀਪ ਇੱਕੋ ਸਾਹੇ ਕਈ ਗੱਲਾਂ ਬੋਲ ਗਿਆ ਸੀਗਾ। ਚੰਗਾ, ਮੈਂ ਲਿਖ ਦੇਵਾਂਗਾ, ਕਹਿ ਕੇ ਮਨਪ੍ਰੀਤ ਉੱਠ ਕੇ ਤੁਰ ਗਿਆ ਸੀਗਾ। ਕੁਲਦੀਪ ਉੱਥੇ ਹੀ ਖੜ੍ਹਾ ਨੂਰਾਂ ਵੱਲ ਨੂੰ ਜਾ ਰਹੇ ਮਨਪ੍ਰੀਤ ਨੂੰ ਦੇਖ ਰਿਹਾ ਸੀ, ਘੂਰ ਰਿਹਾ ਸੀਗਾ ਤੇ ਫਿਰ ਗੁੱਸੇ ਵਿੱਚ ਹੀ ਕੁਲਦੀਪ ਨੇ ਮੋਟਰਸਾਈਕਲ ਸਟਾਰਟ ਕੀਤਾ ਤੇ ਤੁਰ ਗਿਆ ਸੀ ਨੂਰ ਮਹਿਲ ਵੱਲ ਜਾਣ ਵਾਲੀ ਸੜਕ ਦੀ ਤਰਫ ਨੂੰ। ਹੋਰ ਬੜੇ ਵੀਰਾ, ਕੀ ਹਾਲ ਹੈ? ਜੱਗੀ ਸਾਈਕਲ 'ਤੇ ਕੁਲਦੀਪ ਦੇ ਕੋਲੋਂ ਦੀ ਲੰਘਦਾ ਹੋਇਆ ਪੁੱਛ ਰਿਹਾ ਸੀਗਾ। ਕੁਲਦੀਪ ਨੇ ਮੋਟਰਸਾਈਕਲ ਨੂੰ ਬ੍ਰੇਕ ਲਗਾ ਲਈ ਸੀ। ਉਰੇ ਆ, ਉਰੇ ਆ, ਕੁਲਦੀਪ ਪਿਛਾਂਹ ਨੂੰ ਮੂੰਹ ਘੁਮਾ ਕੇ ਹੱਥ ਨਾਲ ਇਸ਼ਾਰਾ ਕਰਕੇ ਬੁਲਾ ਰਿਹਾ ਸੀ ਜੱਗੀ ਨੂੰ। ਜਿੱਥੇ ਤੂੰ ਮੂੰਹ ਚੁੱਕੀ ਦੌੜ ਜਾਂਦਾ ਆ, ਤੂੰ ਵਿਹਲਾ ਵੀ ਸਾਲਿਆ ਸਾਰਿਆਂ ਤੋਂ ਜ਼ਿਆਦਾ ਬਿਜ਼ੀ ਰਹਿੰਦਾ ਆ, ਕੁਲਦੀਪ ਨੇ ਜੱਗੀ ਨੂੰ ਗਾਲ੍ਹ ਜਿਹੀ ਕੱਢ ਕੇ ਕਿਹਾ ਸੀਗਾ। ਪਹਿਲੋਂ ਹੀ ਕਿੱਥੇ ਹੋ ਗਈ ਆ, ਹੁਣ ਕਿੱਥੋਂ ਕੰਮ ਬਣਨਾ ਆ, ਬੁਲਾ ਕੇ ਟੋਕ ਖੜ੍ਹੀ ਕਰ ਲਈ ਆ। ਜੱਗੀ ਨੇ ਆਪਣੇ ਸਾਈਕਲ ਨੂੰ ਪੈਰਾਂ ਨਾਲ ਧਰਤੀ ਉੱਤੇ ਬ੍ਰੇਕਾਂ ਲਾਉਣ ਦੀ ਕੋਸ਼ਿਸ਼ ਕੀਤੀ ਸੀਗੀ। ਅਸਲੀ ਬ੍ਰੇਕ ਸਾਈਕਲ ਨੂੰ ਹੈ ਕੋਈ ਨਹੀਂ ਸੀਗੀ, ਇਸ ਕਰਕੇ ਧੁੱਦਲ ਵਿੱਚ ਪੈਰ ਘਸੀਟ ਕੇ ਸਾਈਕਲ ਰੋਕ ਲਿਆ ਸੀਗਾ। ਰੋਕਣਾ ਹੀ ਪੈਣਾ ਸੀ। ਕੁਲਦੀਪ ਬੁਰੇ ਵਕਤ ਵਿੱਚ ਅਕਸਰ ਕੰਮ ਜਿਉਂ ਆਉਂਦਾ ਰਹਿੰਦਾ ਸੀਗਾ। ਬੁੱਲ੍ਹ ਕੌੜੇ ਵੀ ਕਰਵਾ ਛੱਡਦਾ ਸੀ ਕਦੇ ਕਦਾਈਂ ਦਿਨ ਤਿਉਹਾਰ ਵੇਲੇ ਜਾਂ ਕਿਸੇ ਕੰਮ ਵੇਲੇ। ਅੱਗ ਬੁਝਾਉਣ ਚੱਲਿਆ ਕਿਤੇ? ਕੁਲਦੀਪ ਪੁੱਛ ਰਿਹਾ ਸੀਗਾ। ਵੱਡਿਆ ਵੀਰਿਆ, ਮਾਮਲਾ ਕੁਝ ਇੱਦਾਂ ਦਾ ਹੀ ਏ। ਜੱਗੀ ਮੁੜ ਮੁੜ ਰੇਲ ਦੀ ਪਟੜੀ ਵੱਲ ਨੂੰ ਅੱਡੀਆਂ ਚੁੱਕ ਚੁੱਕ ਦੇਖ ਰਿਹਾ ਸੀਗਾ। ਕਿੱਥੇ ਅੱਗ ਲੱਗ ਗਈ ਏ? ਕੁਲਦੀਪ ਨੇ ਜੱਗੀ ਤੋਂ ਪੁੱਛਿਆ ਸੀਗਾ। ਮੇਰੇ ਸੀਨੇ ਵਿੱਚ, ਜੱਗੀ ਕਹਿ ਰਿਹਾ ਸੀਗਾ। ਤਾਂਹੀਓਂ ਪਸੀਨਾ ਆਇਆ ਹੋਇਆ ਏ ਗਰਮਾਇਸ਼ ਨਾਲ। ਕੁਲਦੀਪ ਠੱਠਾ ਮਜ਼ਾਕ ਕਰਨ ਲੱਗਿਆ ਸੀ। ਮੈਂ ਜ਼ਰਾ ਕਾਹਲੀ ਵਿੱਚ ਸੀਗਾ, ਜੱਗੀ ਨੇ ਕਿਹਾ। ਗੱਲ ਤਾਂ ਦੱਸ ਵਿੱਚੋਂ, ਕਾਹਲੀ ਕਾਹਦੀ ਏ? ਕੁਲਦੀਪ ਨੇ ਫਿਰ ਪੁੱਛਿਆ ਸੀਗਾ। ਉਹ ਵੀਰਾ, ਮੈਂ ਜ਼ਰਾ ਗੁੱਜਰੀ ਵੱਲ ਨੂੰ ਚੱਲਿਆ ਸੀਗਾ, ਜੱਗੀ ਨੇ ਉੱਤਰ ਦਿੱਤਾ ਸੀਗਾ। ਇੱਕ ਗਿਆ ਹਾਲੇ ਹੁਣੇ, ਤੂੰ ਜ਼ਰਾ ਅਟਕ ਕੇ ਜਾਵੀਂ, ਕੁਲਦੀਪ ਨੇ ਕਿਹਾ ਸੀਗਾ। ਹੈਂ, ਮੇਰੀ ਗੁੱਜਰੀ ਕੋਲ ਕੋਈ ਹੋਰ ਪਹੁੰਚਦਾ ਆ? ਜੱਗੀ ਹੈਰਾਨੀ ਨਾਲ ਪੁੱਛ ਰਿਹਾ ਸੀ।
ਜਾ, ਜਾ ਕੇ ਦੇਖ ਲਾ, ਪਹੁੰਚਿਆ ਕਿ ਨਹੀਂ। ਜੇ ਤੈਨੂੰ ਗੁੱਜਰੀ ਨੇ ਨਾ ਝੱਲਿਆ ਤਾਂ ਸ਼ਾਮ ਨੂੰ ਮੋਟਰ 'ਤੇ ਆ ਜਾਵੀਂ, ਮੈਂ ਸ਼ੀਸ਼ੀ ਲਿਆਇਆ ਸੀਗਾ ਅੱਜ ਅੰਗਰੇਜ਼ੀ ਦੀ, ਨਾਲੇ ਕੱਲ੍ਹ ਨੂੰ ਆਪਾਂ ਥੋੜ੍ਹਾ ਜਿਹਾ ਕੰਮ ਕਰਨਾ ਏ। ਕੁਲਦੀਪ ਨੇ ਹੱਥ ਭਰ ਲੰਬਾ ਕਾਲਾ ਜਿਹਾ ਡੱਬਾ ਮੋਟਰ ਸਾਈਕਲ ਦੀ ਡਿੱਗੀ ਵਿੱਚੋਂ ਕੱਢ ਕੇ ਜੱਗੀ ਦੀਆਂ ਅੱਖਾਂ ਦੇ ਮੂਹਰੇ ਹਿਲਾਇਆ ਸੀਗਾ। ਅੱਛਾ ਵੀਰਾ, ਸ਼ਾਮ ਨੂੰ ਸਹੀ, ਹੁਣ ਪਹਿਲਾਂ ਮੈਨੂੰ ਉੱਥੇ ਜਾ ਆਉਣ ਦੇ ਜਿੱਥੇ ਮੈਂ ਚੱਲਿਆ ਸੀਗਾ। ਤੂੰ ਚੱਲ ਵੜੀਂ ਵੀਰਾ, ਮੈਂ ਸ਼ਾਮੀਂ ਹਰ ਹਾਲਤ ਵਿੱਚ ਮੋਟਰ 'ਤੇ ਪਹੁੰਚਿਆ ਸਮਝ। ਜੱਗੀ ਆਪਣੇ ਬੁੱਲ੍ਹਾਂ ਉੱਤੇ ਜੀਭ ਫੇਰਦਾ ਹੋਇਆ ਸਾਈਕਲ 'ਤੇ ਚੜ੍ਹ ਗਿਆ ਸੀਗਾ। ਹੈ ਮੇਰੀ ਨੂਰਾਂ ਮਨਪ੍ਰੀਤ ਦੀ ਬੁੱਕਲ ਵਿੱਚ? ਨਹੀਂ ਓਏ ਰੱਬਾ, ਇਹ ਨਹੀਂ ਹੋ ਸਕਦਾਗਾ। ਮੈਂ ਤਾਂ ਪਾ ਦਊਂ ਪੰਗਾ, ਅੱਗ ਲਾ ਦਊਂਗਾ ਪੂਰੇ ਪਿੰਡ ਨੂੰ। ਇਹਨੇ ਹਰਾਮਜ਼ਾਦੇ ਨੇ ਮੇਰਾ ਹੀ ਸ਼ਿਕਾਰ ਮਾਰਨਾ ਸੀਗਾ, ਹੋਰ ਸਾਰੇ ਜਹਾਨ ਦੀਆਂ ਕੁੜੀਆਂ ਮੁੱਕ ਗਈਆਂ ਸੀ। ਕਾਲ ਪੈ ਗਿਆ ਸੀ ਰਕਾਨਾਂ ਦਾ। ਇਹਦੀ ਵੀ ਐਸੀ ਕੀ ਤੈਸੀ, ਮੈਂ ਤਾਂ ਪਾ ਦੂੰ ਭੜਥੂ। ਇਸ ਤਰ੍ਹਾਂ ਹੁੰਦੀ ਤਾਂ ਮੈਂ ਕਦੇ ਵੀ ਨਹੀਂ ਦੇਖ ਸਕਦਾ ਗਾ ਮੇਰੇ ਜਿਉਂਦੇ ਜੀ। ਕਮੀਨੀ ਮੈਨੂੰ ਨਖਰੇ ਕਰ ਕਰ ਸੁੱਚੀ ਹੁੰਦੀ ਸੀ, ਹੁਣ ਦੇਖ ਕਿਵੇਂ ਖਿੜ ਖਿੜ ਦੰਦ ਕੱਢਦੀ ਏ। ਉੱਥੇ ਬਹੁਤਾ ਨਿੱਘ ਆਉਂਦਾ ਆ। ਜੱਗੀ ਦੋ ਕੁ ਖੇਤਾਂ ਦੇ ਫਰਕ 'ਤੇ ਖੜ੍ਹਾ ਤੰਦੂਰ ਵਾਂਗੂ ਤਪ ਰਿਹਾ ਸੀ। ਮੁੜ੍ਹਕੇ ਨਾਲ ਕੁੜਤਾ ਭਿੱਜਦਾ ਜਾ ਰਿਹਾ ਸੀ। ਸਰੀਰ ਕੰਬਣ ਥੜਕਣ ਲੱਗ ਪਿਆ ਸੀਗਾ। ਕਾਹਲੀ ਵਿੱਚ ਥਾਂ ਤੋਂ ਹੀ ਉਸ ਨੇ ਚੁੱਕ ਕੇ ਆਪਣੇ ਸਾਈਕਲ ਦਾ ਮੂੰਹ ਘੁਮਾ ਲਿਆ ਸੀ। ਕਾਹਲੀ ਨਾਲ ਕਿੱਲੀ 'ਤੇ ਰੱਖ ਕੇ ਦੱਬਿਆ ਪੈਰ ਤਿਲਕ ਗਿਆ ਸੀਗਾ ਤੇ ਬਿਨਾਂ ਪੈਡਲ ਦੇ ਕਿੱਲੀ ਦਾ ਤਿੱਖਾ ਸਿਰਾ ਗਿੱਟੇ ਤੋਂ ਪਿੰਨੀ ਤੱਕ ਝਰੀਟ ਦੇ ਗਿਆ ਸੀਗਾ। ਹੁਣ ਕ੍ਰੋਧ ਵਿੱਚ ਸਿੰਮਦੇ ਖੂਨ ਦਾ ਦਰਦ ਵੀ ਸ਼ਾਮਲ ਹੋ ਗਿਆ ਸੀ। ਉਹ ਬਿਨਾਂ ਖੂਨ ਦੀ ਪਰਵਾਹ ਕੀਤੇ ਹੀ ਕਾਹਲੀ ਕਾਹਲੀ ਫਿਰ ਸਾਈਕਲ 'ਤੇ ਚੜ੍ਹ ਪਿਛਾਂਹ ਨੂੰ ਮੁੜ ਆਇਆ ਸੀ। ਮਾਨਸਿਕ ਤਣਾਅ ਵੱਧ ਗਿਆ ਸੀ। ਜਿਉਂ ਹੀ ਜੱਗੀ ਨਹਿਰ ਦੇ ਪੁਲ ਉੱਪਰ ਪਹੁੰਚਿਆ ਤਾਂ ਨਿਗਾਹ ਸਿਕੰਦਰ 'ਤੇ ਜਾ ਪਈ ਸੀਗੀ, ਜੋ ਪਹਿਲਾਂ ਹੀ ਪੁਲ 'ਤੇ ਖੜ੍ਹਾ ਸੀਗਾ। ਕੀ ਨਾਮ ਹੈ ਭਾਊ ਤੇਰਾ? ਸਿਕੰਦਰ ਨੇ ਪੁੱਛਿਆ ਸੀਗਾ। ਕਿਉਂ, ਤੂੰ ਮੈਨੂੰ ਰਿਸ਼ਤਾ ਕਰਨਾ? ਜੱਗੀ ਪਹਿਲਾਂ ਹੀ ਗੁੱਸੇ ਵਿੱਚ ਸੀਗਾ। ਔਖਾ ਬੜਾ ਏਂ, ਲੜ ਕੇ ਆਇਆ ਏਂ ਘਰੋਂ? ਸਿਕੰਦਰ ਨੇ ਪੁੱਛਿਆ। ਤੂੰ ਕਿੱਥੇ ਚੱਲਿਆ ਏਂ? ਜੱਗੀ ਪੁੱਛ ਰਿਹਾ ਸੀ। ਕਿਉਂ, ਤੈਂ ਕੀ ਲੈਣਾ ਦੇਣਾ? ਸਿਕੰਦਰ ਨੇ ਜਵਾਬ ਦਿੱਤਾ ਸੀਗਾ। ਮਿਲਣਾ ਹੁਣ ਤੈਨੂੰ ਵੀ ਉੱਥੇ ਕੁਝ ਨਹੀਂ ਗਾ, ਜੱਗੀ ਬੋਲਿਆ। ਕਿੱਥੋਂ ਕੁਝ ਨਹੀਂ ਮਿਲਣਾ ਗਾ? ਸਿਕੰਦਰ ਰੁਕ ਕੇ ਜੱਗੀ ਵੱਲ ਨੂੰ ਮੁਖਾਤਬ ਹੋ ਕੇ ਪੁੱਛਣ ਲੱਗਾ ਸੀਗਾ। ਜਿੱਥੇ ਨੂੰ ਤੂੰ ਦੌੜਾ ਜਾਂਦਾ ਆ। ਜੱਗੀ ਨੇ ਕਿਹਾ ਸੀਗਾ। ਮੈਂ ਕਿੱਥੇ ਨੂੰ ਦੌੜਾ ਜਾਂਦਾ? ਸਿਕੰਦਰ ਪੁੱਛ ਰਿਹਾ ਸੀ ਜੱਗੀ ਤੋਂ। ਮੈਨੂੰ ਸਭ ਪਤਾ ਹੈ, ਜੱਗੀ ਕਹਿ ਰਿਹਾ ਸੀਗਾ। ਅੱਛਾ, ਪਰ ਹੁਣ ਮੈਨੂੰ ਕਾਹਲੀ ਹੈ। ਸਿਕੰਦਰ ਕੁਝ ਕਹਿੰਦਾ ਹੋਇਆ ਤੁਰ ਗਿਆ ਸੀ। ਜ਼ਿਆਦਾ ਕਾਹਲੀ ਹੈ ਤਾਂ ਮੇਰਾ ਸਾਈਕਲ ਲੈ ਜਾ, ਜੱਗੀ ਨੇ ਕਿਹਾ ਸੀ ਸਾਈਕਲ ਤੋਂ ਉਤਰਦੇ ਹੋਏ। ਸਿਕੰਦਰ ਨੇ ਖਟਾਰਾ ਫੜ ਲਿਆ ਸੀਗਾ ਤੇ ਹਾਲਤ ਦੇਖ ਰਿਹਾ ਸੀਗਾ ਸਾਈਕਲ ਨਾ ਦੇ ਪਿੰਜਰ ਦੀ। ਇਹਦੀ ਸ਼ਕਲ ਦੇਖ ਕੇ ਤਾਂ ਐਵੇਂ ਨਾ ਘਬਰਾ, ਜ਼ਰਾ ਕਿੱਲੀ 'ਤੇ ਭਾਰ ਦੇ, ਫਿਰ ਦੇਖੀਂ ਕਿਵੇਂ ਗੇੜੇ ਬੰਨ੍ਹਦਾ ਆ, ਚੜ੍ਹ ਜਾ ਦਬਾ ਸੱਟ। ਜੱਗੀ ਕਦੇ ਸਿਕੰਦਰ ਬਾਰੇ ਤੇ ਕਦੇ ਗੁੱਜਰੀ ਤੇ ਮਨਪ੍ਰੀਤ ਬਾਰੇ ਸੋਚ ਰਿਹਾ ਸੀ ਪੁਲ 'ਤੇ ਖੜ੍ਹਾ ਹੀ। ਦੀਵਾਨੇ ਕੁਝ ਯਾਦ ਨਹੀਂ ਰੱਖਦੇਗੇ ਤੇ ਜੱਟ ਭੁੱਲ ਨਹੀਂ ਸਕਦੇਗੇ। ਮਨਪ੍ਰੀਤ ਦੇ ਸੀਨੇ ਨਾਲ ਲੱਗੀ ਨੂਰਾਂ ਕਹਿ ਰਹੀ ਸੀਗੀ, ਜੱਟ ਨੇ ਕੀ ਕੱਢਣਾ ਹੁਣ ਕੁਝ ਵਿੱਚੋਂ। ਮਨਪ੍ਰੀਤ ਕਹਿ ਰਿਹਾ ਸੀਗਾ, ਤੂੰ ਕਿਤੇ ਬਹਿਕ ਤਾਂ ਨਹੀਂ ਗਿਆ ਜੱਟਾ?
ਨੂਰਾਂ ਨੇ ਪੁੱਛਿਆ ਸੀਗਾ। ਕਸੂਰ ਉਹਦਾ ਹੈ ਜਿਸ ਨੇ ਤੈਨੂੰ ਬਣਾਇਆ ਏ, ਮੇਰਾ ਨਹੀਂ ਗਾ। ਤੇ ਮੇਰਾ ਤੇ ਇਸ਼ਕ ਵੀ ਆਫਤ ਏ ਤੇ ਮੇਰੀ ਰੁਸਵਾਈ ਵੀ ਮੁਸੀਬਤ ਆ। ਮੇਰਾ ਜਿਉਣਾ ਤਾਂ ਹੁਣ ਤੇਰੀ ਬੁੱਕਲ ਹੈ ਤੇ ਤਰਸ ਵੀ ਆਉਂਦਾ ਏ ਕਦੇ-ਕਦੇ ਤੇਰੀਆਂ ਖੁਸ਼ੀਆਂ ਤੇ, ਹਾਸਾ ਵੀ ਆਉਂਦਾ ਏ ਤੇਰੇ ਇਸ਼ਕ ਤੇ, ਦੁੱਖ ਵੀ ਹੁੰਦਾ ਏ ਤੇਰੀ ਜਵਾਨੀ ਤੇ। ਨੂਰਾਂ ਬੇਝਿਜਕ ਹੋ ਕੇ ਆਖ ਰਹੀ ਸੀਗੀ ਮਨਪ੍ਰੀਤ ਨੂੰ, ਤੂੰ ਸਿਰਫ ਮੇਰੇ ਇਸ਼ਕ ਤੇ ਹੀ ਹੱਸ ਤੇ ਹੱਸਦੀ ਹੀ ਰਹਿ, ਤੇਰੇ ਹਾਸੇ ਹੀ ਮੇਰੀ ਮਹਿਫਿਲ ਹੋ ਗਏ ਨੇ। ਮੈਂ ਹਰ ਪਲ ਤੇਰੀ ਨਜ਼ਰ ਦਾ ਪਿਆਲਾ ਪੀਣ ਲਈ ਵਿਆਕੁਲ ਰਹਿਣ ਲੱਗਿਆ, ਉਮਰ ਖਿਆਮ ਦੀ ਤਰ੍ਹਾਂ। ਮਨਪ੍ਰੀਤ ਕੁਝ ਸ਼ੇਰੋ ਸ਼ਾਇਰੀ ਕਰ ਰਿਹਾ ਸੀਗਾ। ਉਹ ਮਦਹੋਸ਼ ਸਨ ਕਿਸੇ ਸ਼ਰਾਬੀ ਦੀ ਤਰ੍ਹਾਂ। ਕੁਝ ਹੋਰ ਵੀ ਕਹਿ ਕੇ ਨੂਰਾਂ ਕਹਿ ਰਹੀ ਸੀ। ਹਾਂ ਹਾਂ, ਕਹਾਂਗਾ, ਜ਼ਰੂਰ ਕਹਾਂਗਾ, ਜਦੋਂ ਤੂੰ ਮੜ੍ਹੀਆਂ ਵਿੱਚ ਇਸ਼ਕ ਦੀ ਨਮਾਜ਼ ਅਦਾ ਕਰਨ ਆਵੇਂਗੀ। ਮਨਪ੍ਰੀਤ ਨੇ ਨੂਰਾਂ ਨੂੰ ਕਿਹਾ ਸੀਗਾ। ਦਸਾਂ ਖੇਤਾਂ ਦੀ ਬਾਟ ਨਾਲ ਹੀ ਲੱਤਾਂ ਫੁੱਲਣ ਲੱਗੀਆਂ ਸਨ। ਸਾਹ ਨਾਲ ਸਾਹ ਨਹੀਂ ਸੀ ਰਲ ਰਿਹਾ ਸਿਕੰਦਰ ਦਾ। ਮੱਥੇ ਉੱਤੋਂ ਪਸੀਨਾ ਵਹਿ ਤੁਰਿਆ ਸੀਗਾ। ਸਾਈਕਲ ਦੇ ਪੈਡਲ ਦੀ ਕਿੱਲੀ ਨੇ ਚੰਗੇ ਭਲੇ ਚਾਦਰੇ ਵਿੱਚ ਲੰਗਾਰ ਦੇ ਦਿੱਤਾ ਸੀਗਾ। ਦੁਰ ਫਿੱਟੇ ਮੂੰਹ ਤੇਰੇ ਰੱਖਣ ਵਾਲੇ ਦੇ, ਚਾਦਰ ਦਾ ਹੀ ਕੂੰਡਾ ਕਰ ਕੇ ਰੱਖ ਦਿੱਤਾ ਆ। ਸਿਕੰਦਰ ਸਲਵਾਰ ਬਣੇ ਹੋਏ ਚਾਦਰ ਨੂੰ ਦੇਖ-ਦੇਖ ਕੇ ਝੂਰਦਾ ਹੋਇਆ ਜੱਗੀ ਨੂੰ ਕੋਸ ਰਿਹਾ ਸੀਗਾ। ਉਸਦੇ ਸਾਈਕਲ ਨੂੰ ਗਾਲ੍ਹਾਂ ਕੱਢ ਰਿਹਾ ਸੀਗਾ। ਉੱਡ ਕੇ ਸਾਹਮਣੇ ਚੁਗਦੇ ਡੰਗਰਾਂ ਕੋਲ ਪਹੁੰਚ ਜਾਣਾ ਚਾਹੁੰਦਾ ਸੀਗਾ, ਪਰ ਫਟਿਆ ਹੋਇਆ ਚਾਦਰਾ ਬੇੜਾ ਗਰਕ ਕਰ ਰਿਹਾ ਸੀਗਾ ਸਾਰੀ ਹੀ ਕੀਤੀ ਕਰਾਈ ਦਾ। ਪਰੰਤੂ ਦਿਲ ਦੇ ਚਾਵਾਂ ਅੱਗੇ ਫਟਿਆ ਹੋਇਆ ਚਾਦਰਾ ਵੀ ਤੁੱਛ ਹੁੰਦਾ ਜਾ ਰਿਹਾ ਸੀਗਾ। ਉਹ ਸਾਈਕਲ ਨੂੰ ਉੱਥੇ ਹੀ ਸੁੱਟ ਪਾਟੇ ਚਾਦਰੇ ਦੀ ਕੰਨੀ ਫੜੀ ਹੌਲੀ-ਹੌਲੀ ਤੁਰਨ ਲਈ ਸਗੋਂ ਦੌੜ ਹੀ ਪਿਆ ਸੀ ਨੂਰਾਂ ਵੱਲ ਨੂੰ, ਜਿਹੜੀ ਮੂੰਹ ਘੁਮਾਈ ਹਾਲੇ ਤੱਕ ਵੀ ਮਨਪ੍ਰੀਤ ਨੂੰ ਤੱਕੀ ਜਾ ਰਹੀ ਸੀਗੀ। ਮਾਸ਼ਾ ਅੱਲਾ, ਜ਼ੋਰੂ ਤੇ ਜਵਾਨ ਹੋ ਗਈ ਏ, ਸਿਕੰਦਰ ਨੇ ਜ਼ੈਬਾ ਦੇ ਕੋਲ ਆਉਂਦੇ ਹੋਏ ਨੇ ਕਿਹਾ ਸੀ। ਤੂੰ ਚੌਰਿਆ ਕਿੱਥੋਂ ਆ ਗਿਆ ਏਂ? ਨੂਰਾਂ ਉਸ ਅਜਨਬੀ ਗੁੱਜਰ ਦਾ ਚਿਹਰਾ ਤੱਕਦੀ ਹੋਈ ਬੋਲੀ ਸੀ। ਮੈਂ ਚੌਰਾ ਨਹੀਂ ਰਕਾਨੇ, ਤੇਰਾ ਖਾਵੰਦ ਆਂ ਸਿਕੰਦਰ। ਕੀ ਤੂੰ ਮੈਦਾਨੇ ਆ ਕੇ ਪਹਾੜਾਂ ਤੇ ਪੱਥਰਾਂ ਨੂੰ ਭੁੱਲ ਗਈ ਏਂ? ਸਿਕੰਦਰ ਨੇ ਉਤਸ਼ਾਹ ਹੋ ਕੇ ਪੁੱਛਿਆ ਸੀ ਨੂਰਾਂ ਨੂੰ। ਹਾਂ, ਹੁਣ ਤੇ ਮੈਂ ਸੱਚਮੁੱਚ ਹੀ ਭੁੱਲ ਗਈ ਹਾਂ ਪਹਾੜਾਂ ਤੇ ਪੱਥਰਾਂ ਨੂੰ, ਨੂਰਾਂ ਨੇ ਬੜਾ ਸਧਾਰਨ ਜਿਹਾ ਜਵਾਬ ਦਿੱਤਾ ਸੀਗਾ। ਨਹੀਂ, ਤੂੰ ਮੇਰੇ ਹੁੰਦਿਆਂ ਹੀ ਮੈਨੂੰ ਨਹੀਂ ਭੁੱਲ ਸਕਦੀਗੀ, ਕਿਉਂਕਿ ਮੈਂ ਤੇਰਾ ਹੁੰਦਿਆਂ ਵੀ 12 ਸਾਲ ਪੱਥਰ ਬਣ ਕੇ ਤੇਰਾ ਇੰਤਜ਼ਾਰ ਕੀਤਾ ਏ। ਤੇਰੀ ਚਾਹਤ ਲਈ ਮੈਂ ਚੱਪਾ ਚੱਪਾ ਜ਼ਮੀਨ ਗਾਹ ਛੱਡੀ ਏ। ਅੱਜ ਤੇਰੇ ਦੀਦਾਰ ਕੀਤੇ ਤੇ ਤੂੰ ਕਹਿ ਰਹੀ ਏਂ ਮੈਂ ਭੁੱਲ ਚੁੱਕੀ ਹਾਂ ਪੱਥਰਾਂ ਨੂੰ। ਇਹ ਕਿਵੇਂ ਹੋ ਸਕਦਾ ਆ? ਤੂੰ ਹੀ ਦੱਸ, ਇਹ ਘੋਰ ਅਨਿਆਏ ਕਿਸ ਤਰ੍ਹਾਂ ਹੋ ਸਕਦਾ ਏ ਮੇਰੇ ਨਾਲ? ਸਿਕੰਦਰ ਵਾਸਤੇ ਜਿਹੇ ਹੀ ਤਾਂ ਪਾ ਰਿਹਾ ਸੀਗਾ ਹੁਸਨ ਦੀ ਮਲਕਾ ਅੱਗੇ, ਤੇ ਮਲਕਾ ਆਪਣੇ ਅਤੀਤ ਦੇ ਮਾਲਕ ਨੂੰ ਪਹਿਚਾਣ ਗਈ ਸੀਗੀ। ਹੁਣ ਬਹੁਤ ਦੇਰ ਹੋ ਗਈ ਏ, ਨੂਰਾਂ ਨੇ ਕਿਹਾ ਸੀਗਾ। ਘਰ ਆਏ ਦੀ ਪੱਤ ਲਾਹੁਣੀ ਏ ਤੂੰ? ਸਿਕੰਦਰ ਆਖ ਰਿਹਾ ਸੀ। ਨਹੀਂ, ਮੈਂ ਤਾਂ ਸੱਚ ਕਹਿ ਰਹੀ ਹਾਂ, ਨੂਰਾਂ ਨੇ ਬੇਝਿਜਕ ਕਹਿ ਦਿੱਤਾ ਸੀਗਾ। ਕੀ ਫਿਰ ਇਹ ਮੈਨੂੰ 12 ਸਾਲ ਇੰਤਜ਼ਾਰ ਕਰਨ ਦੇ ਸਿਲੇ ਦੀ ਸਜ਼ਾ ਦਿੱਤੀ ਏ? ਸਿਕੰਦਰ ਥੋੜ੍ਹਾ ਉੱਚੀ ਬੋਲਣ ਦੀ ਕੋਸ਼ਿਸ਼ ਕਰਨ ਲੱਗਾ ਸੀ। ਨਹੀਂ, ਮੈਂ ਕੋਈ ਕਿਸੇ ਨੂੰ ਸਜ਼ਾ ਨਹੀਂ ਦੇ ਰਹੀ, ਨੂਰਾਂ ਨੇ ਸਿਕੰਦਰ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹੋਏ ਕਿਹਾ ਸੀਗਾ। ਤੇ ਫਿਰ ਇਹ ਸੁਲੱਖਣੀ ਘੜੀ ਵੇਲੇ ਗਲਵੱਕੜੀ ਦੀ ਥਾਂ ਉਦਾਸੀ ਕਿਉਂ ਆ? ਸਿਕੰਦਰ ਨੂਰਾਂ ਨੂੰ ਕਹਿ ਰਿਹਾ ਸੀਗਾ। ਕਿਉਂਕਿ ਤੂੰ ਬਹੁਤ ਦੇਰ ਨਾਲ ਪਹੁੰਚਿਆ ਏਂ ਸਿਕੰਦਰਾ, ਹੁਣ ਸ਼ਾਇਦ ਉਹ ਚਾਹਤ ਮੈਨੂੰ ਤੈਨੂੰ ਨਸੀਬ ਨਾ ਹੋਵੇ ਜਿਸ ਨੂੰ ਮੈਂ ਚਾਹੁੰਦਾ ਏਂ ਤੂੰ।
ਨੂਰਾਂ ਨੇ ਗੰਭੀਰਤਾ ਨਾਲ ਕਿਹਾ ਸੀਗਾ। ਸਿਕੰਦਰ ਵੱਲ ਤੱਕ ਰਹੀ ਸੀਗੀ। ਤਰਸ ਜਿਹਾ ਵੀ ਆ ਰਿਹਾ ਸੀਗਾ ਤੇ ਰਹਿਮ ਵੀ, ਪਰੰਤੂ ਉਹ ਖੁਦ ਨੂੰ ਬੇਬਸ ਤੇ ਲਾਚਾਰ ਮਹਿਸੂਸ ਕਰ ਰਹੀ ਸੀਗੀ। ਮਨਪ੍ਰੀਤ ਨਾਲ ਕੀਤੇ ਕੌਲ ਕਰਾਰ ਉਹਦੇ ਮਰਦੇ ਦਮ ਤੱਕ ਤੋੜ ਵੀ ਤਾਂ ਨਹੀਂ ਸੀ ਸਕਦੀ ਗੀ। ਉਹ ਤੇ ਆਪਣੇ ਹੱਥੀਂ ਅੱਗ ਲਾ ਕੇ ਅੱਗ ਵਿੱਚ ਕੁੱਦ ਗਈ ਸੀਗੀ ਸੱਜਣ ਦੀ ਬਾਂਹ ਫੜ ਕੇ। ਹੁਣ ਸੱਜਣ ਨੂੰ ਮੱਚਦਾ ਛੱਡ ਕੇ ਤੁਰਨਾ ਹਰਗਿਜ਼ ਗਵਾਰਾ ਨਹੀਂ ਸੀ ਉਸ ਨੂੰ। ਲੋਕਾਂ ਦੇ ਤਾਅਨੇ ਮਿਹਣੇ ਤਾਂ ਜੀਣਾ ਹਰਾਮ ਕਰ ਦੇਣਗੇ, ਨੂਰਾਂ ਸੋਚ ਰਹੀ ਸੀ, ਆਪਣੇ ਆਪ ਵਿੱਚ ਖਾਮੋਸ਼ ਜਿਹੀ ਹੋਈ ਖੜ੍ਹੀ ਸੀਗੀ। ਮੈਂ ਆਪਣੀ ਚਾਹਤ ਤੇ ਮਰ ਮਿਟਿਆ ਹਾਂ, ਸਿਕੰਦਰ ਨੇ ਕਿਹਾ ਸੀ। ਤੇ ਮੈਂ ਵੀ। ਨੂਰਾਂ ਕੁਝ ਕਹਿੰਦੀ ਕਹਿੰਦੀ ਚੁੱਪ ਹੋ ਗਈ ਸੀ। ਕੀ ਤੂੰ ਕਿਸੇ ਹੋਰ ਦੀ? ਨਹੀਂ ਮੇਰੇ ਮੌਲਾ, ਇਹ ਤਾਂ ਕਦੇ ਵੀ ਨਹੀਂ ਹੋ ਸਕੇਗਾ ਇਸ ਧਰਤੀ ਉੱਤੇ, ਸਿਕੰਦਰ ਨੇ ਆਪਣੇ ਦੋਵੇਂ ਹੱਥ ਖੋਲ੍ਹਦੇ ਹੋਏ ਨੇ ਕਿਹਾ ਸੀਗਾ। ਡੇਰੇ ਚੱਲ, ਹੌਲੀ ਹੌਲੀ ਆਪੇ ਹਵਾ ਬਦਲ ਜਾਏਗੀ, ਨੂਰਾਂ ਨੇ ਕਿਹਾ ਸੀਗਾ। ਕਿਤੇ ਮੇਰੇ ਉਸ ਮੁਹੰਮਦ ਪਾਕ ਨੇ ਮੇਰੇ ਮੁਕੱਦਰਾਂ ਵਿੱਚ ਇੰਤਜ਼ਾਰ ਤੇ ਨਹੀਂ ਲਿਖ ਦਿੱਤਾ ਉਮਰ ਭਰ ਦਾ? ਸਿਕੰਦਰ ਹਾੜੇ ਹੀ ਕੱਢਣ ਲੱਗਿਆ ਸੀਗਾ। ਇਹ ਤਾਂ ਤੂੰ ਜਾਣੇ ਜਾਂ ਉਹ ਤੇਰਾ ਮੁਹੰਮਦ ਰਸੂਲ। ਕੀ ਤੂੰ ਨਹੀਂ ਜਾਣਦੀ? ਸਿਕੰਦਰ ਨੇ ਪੁੱਛਿਆ। ਹਾਂ, ਜਾਣਦੀ ਹਾਂ, ਨੂਰਾਂ ਨੇ ਕਿਹਾ। ਤੇ ਫਿਰ ਦੱਸਦੀ ਕਿਉਂ ਨਹੀਂ ਗੀ? ਮੈਂ ਤੜਫ ਰਿਹਾ ਹਾਂ ਤੇ ਤੂੰ? ਸਿਕੰਦਰ ਉਤਾਵਲਾ ਹੁੰਦਾ ਜਾਂਦਾ ਸੀਗਾ ਨੂਰਾਂ ਤੋਂ ਸਭ ਕੁਝ ਜਾਣਨ ਲਈ। ਤੜਫਣਾ ਛੱਡ ਦੇ, ਦੁਨੀਆ ਵਿੱਚ ਔਰਤਾਂ ਦੀ ਕੋਈ ਕਮੀ ਨਹੀਂ ਹੈ, ਨੂਰਾਂ ਨੇ ਕਿਹਾ। ਤੇ ਕੀ ਤੂੰ ਔਰਤ ਨਹੀਂ ਗੀ? ਸਿਕੰਦਰ ਨੂਰਾਂ ਤੋਂ ਪੁੱਛ ਰਿਹਾ ਸੀ। ਨਹੀਂ ਤਾਂ ਫਿਰ ਕੀ ਏਂ ਤੂੰ? ਸਿਕੰਦਰ ਨੇ ਫਿਰ ਪੁੱਛਿਆ। ਕੁਝ ਵੀ ਨਹੀਂ ਗੀ। ਕਿਤੇ ਤੂੰ ਝੱਲੀ ਤੇ ਨਹੀਂ ਹੋ ਗਈ ਗੀ? ਹਾਂ, ਮੈਂ ਸੱਚਮੁੱਚ ਹੀ ਝੱਲੀ ਹੋ ਗਈ ਹਾਂ। ਜਾ ਹੁਣ ਕੋਈ ਹੋਰ ਦਰ ਦੇਖ, ਝੱਲੀ ਦਾ ਖਹਿੜਾ ਕਰੇਂਗਾ ਤਾਂ ਬਰਬਾਦ ਹੋ ਜਾਵੇਂਗਾ, ਨੂਰਾਂ ਨੇ ਸਿਕੰਦਰ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀਗੀ। ਤੂੰ ਮੈਨੂੰ ਬਰਬਾਦ ਕਰ ਦੇਵੇਂਗੀ? ਸਿਕੰਦਰ ਥੋੜ੍ਹਾ ਗੁੱਸੇ ਜਿਹੇ ਵਿੱਚ ਬੋਲਿਆ ਸੀ। ਕੋਈ ਕਿਸੇ ਨੂੰ ਕੁਝ ਨਹੀਂ ਕਰਦਾ ਗਾ, ਜੇ ਕੋਈ ਕੁਝ ਕਰਦਾ ਹੈ ਤਾਂ ਖੁਦ ਕਰਦਾ ਹੈ। ਤੂੰ ਮੈਨੂੰ ਭੁਲਾ ਦੇ, ਠੀਕ ਉਸੇ ਤਰ੍ਹਾਂ ਜਿਵੇਂ ਮੈਨੂੰ ਯਾਦ ਕਰਦਾ ਰਿਹਾ ਹੈ, ਨਹੀਂ ਤੇ ਮੈਨੂੰ ਆਪਣੀ ਬਰਬਾਦੀ ਦਾ ਨਾਮ ਨਾ ਦੇਵੀਂ, ਨੂਰਾਂ ਨੇ ਸਿਕੰਦਰ ਨੂੰ ਨਸੀਹਤ ਕੀਤੀ ਤੇ ਆਪਣਾ ਮੂੰਹ ਘੁਮਾ ਕੇ ਤੁਰ ਪਈ ਸੀਗੀ ਆਪਣੇ ਡੰਗਰਾਂ ਵੱਲ ਨੂੰ।